ਪਿੰਡਾਂ ਦੇ ਵਿੱਚ ਜਿਹੜੇ ਮੁੱਦੇ ਨੇ, ਉਹ ਗਲੀਆਂ ਦਾ ਜਿਹੜਾ ਬੁਰਾ ਹਾਲ ਹੈ। ਸੋ ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਨਸ਼ਿਆਂ ਦੇ ਵਿੱਚ ਗਰਕ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਸਮੁੱਚੀ ਟੀਮ ਦੇ ਵੱਲੋਂ, ਪਾਰਟੀ ਦੇ ਵੱਲੋਂ ਦਾਸ ਨੂੰ ਸੇਵਾ ਕਰਨ ਦਾ ਜਿਹੜਾ ਮੈਂ ਉਹਨਾਂ ਦੀ ਮੰਗ ਰੱਖੂੰਗਾ। ਉਚੇਚੇ ਤੌਰ ਤੇ ਮੈਂ ਅਹ, ਜਿਹੜੇ ਯੁਵਕ ਸੇਵਾਵਾਂ ਭਲਾਈ ਵਿਭਾਗ ਨੇ ਜਾਂ ਜਿੱਥੇ ਵੀ ਮੇਰੀ ਜ਼ਰੂਰਤ ਪੈਂਦੀ ਹੈ ਨੌਜਵਾਨ ਪੀੜ੍ਹੀ ਨੂੰ ਉੱਥੇ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਪਿੰਡ ਦੇ ਵਿੱਚ ਸਟੇਡੀਅਮ ਬਣਾਉਣੇ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਹ, ਬਹੁਤ ਲੰਬੇ ਅਰਸੇ ਤੋਂ ਬਾਅਦ ਸੇਵਾ ਕਰਨ ਦਾ ਇਹ ਮੌਕਾ ਦਿੱਤਾ ਹੈ, ਟਿਕਟ ਬਖਸ਼ੀ ਹੈ। ਚਿੱਟਾ ਤੇ ਸਮੈਕ ਤੇ ਹੋਰ ਜਿਹੜੀ ਨਸ਼ਿਆਂ ਦੀ ਬੁਰਾਈ ਹੈ, ਉਹ ਕਾਫੀ ਹੱਦ ਤੱਕ ਜਿਹੜੀ ਪਿੰਡਾਂ ਦੇ ਵਿੱਚ ਪੈਰ ਪਸਾਰ ਚੁੱਕੀ ਹੈ। ਇਹ ਪਹਿਲ ਕਦਮੀ ਰਹੂਗੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਉਹਨਾਂ ਨੂੰ ਇੱਕ ਰਿਹੈਬਿਲਿਟੇਸ਼ਨ ਜਿਹਨੂੰ ਕਹਿ ਸਕਦੇ ਹਾਂ, ਉਹਨਾਂ ਨੂੰ ਇੱਕ ਜੀਵਨ ਸੁਧਾਰ ਦੇ ਵੱਲ ਉਤਸ਼ਾਹਿਤ ਕੀਤਾ ਜਾਊਗਾ। ਰਜਿੰਦਰ ਸਿੰਘ ਜੀ। ਸਭ ਤੋਂ ਪਹਿਲਾਂ ਮੈਂ ਸਾਡੇ ਮੀਡੀਆ ਟੀਮ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਦਾਸ ਨੂੰ ਇੱਕ ਮੀਡੀਆ ਦੇ ਵਿੱਚ ਆਉਣ ਦਾ ਮੌਕਾ ਦਿੱਤਾ ਹੈ। ਸੋ ਬਲਾਕ ਬੁਢਲਾਡਾ ਤੋਂ, ਜ਼ਿਲ੍ਹਾ ਮਾਨਸਾ ਤੋਂ ਪਿੰਡ ਗੁਰਨੇ ਕਲਾਂ ਜ਼ੋਨ ਹੈ। ਜ਼ੋਨ ਦੇ ਵਿੱਚ ਤਿੰਨ ਪਿੰਡ ਨੇ, ਗੁਰਨੇ ਕਲਾਂ, ਹਸਨਪੁਰ, ਗੁਰਨੇ ਖੁਰਦ। ਇਹ ਤਿੰਨੇ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਸਮੁੱਚੀ ਟੀਮ ਦੇ ਵੱਲੋਂ, ਪਾਰਟੀ ਦੇ ਵੱਲੋਂ ਦਾਸ ਨੂੰ ਸੇਵਾ ਕਰਨ ਦਾ ਜਿਹੜਾ ਪਾਰਟੀ ਦੇ ਵਿੱਚ ਮਾਣ ਬਖਸ਼ਿਆ ਤੇ ਟੀਮ ਦੇ ਵੱਲੋਂ ਦਾਸ ਨੂੰ ਜਿਹੜੀ ਬਲਾਕ ਸੰਮਤੀ ਚੋਣਾਂ ਦੇ ਵਿੱਚ ਉਹ ਟਿਕਟ ਦਿੱਤੀ ਗਈ ਹੈ ਤੇ ਚੋਣ ਉਹ ਮੈਂ ਲੜ ਰਿਹਾ ਜੀ।
ਕਿਹੜੇ ਕਿਹੜੇ ਮੁੱਦੇ ਉਹਨਾਂ ਦੇ ਜਾਂਦੇ ਪਿੰਡਾਂ ਦੇ?
ਪਿੰਡਾਂ ਦੇ ਵਿੱਚ ਜਿਹੜੇ ਮੁੱਦੇ ਨੇ, ਉਹ ਗਲੀਆਂ ਦਾ ਜਿਹੜਾ ਬੁਰਾ ਹਾਲ ਹੈ। ਸੋ ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਨਸ਼ਿਆਂ ਦੇ ਵਿੱਚ ਗਰਕ ਚੁੱਕੀ ਹੈ। ਚਿੱਟਾ ਤੇ ਸਮੈਕ ਤੇ ਹੋਰ ਜਿਹੜੀ ਨਸ਼ਿਆਂ ਦੀ ਬੁਰਾਈ ਹੈ, ਉਹ ਕਾਫੀ ਹੱਦ ਤੱਕ ਜਿਹੜੀ ਪਿੰਡਾਂ ਦੇ ਵਿੱਚ ਪੈਰ ਪਸਾਰ ਚੁੱਕੀ ਹੈ, ਜਿਹੜੀ ਕਿ ਇਹ ਮੌਜੂਦਾ ਸਰਕਾਰ ਦੀ ਦੇਣ ਹੈ। ਸੋ ਸਾਡੀ ਇਹ ਪਹਿਲ ਕਦਮੀ ਰਹੂਗੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਉਹਨਾਂ ਨੂੰ ਇੱਕ ਰਿਹੈਬਿਲਿਟੇਸ਼ਨ ਜਿਹਨੂੰ ਕਹਿ ਸਕਦੇ ਹਾਂ, ਉਹਨਾਂ ਨੂੰ ਇੱਕ ਜੀਵਨ ਸੁਧਾਰ ਦੇ ਵੱਲ ਉਤਸ਼ਾਹਿਤ ਕੀਤਾ ਜਾਊਗਾ। ਤੇ ਮੈਂ ਪਿਛਲੇ ਕਾਫੀ ਲੰਬੇ ਸਮੇਂ ਤੋਂ, ਤੁਸੀਂ ਜਾਣਦੇ ਹੋ, ਸਮਾਜ ਸੇਵਾ ਦੇ ਵਿੱਚ ਮੈਂ ਕਾਫੀ ਆਪਣਾ ਅ, ਜਿਹੜੇ ਐਕਟੀਵਿਟੀਜ਼ ਕਰਦਾ ਰਹਿੰਦਾ, ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇ ਮੇਰੀਆਂ। ਤੇ ਉਸ ਦੇ ਸੰਬੰਧ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਨੂੰ ਉਤਸ਼ਾਹਿਤ ਕਰਨ ਵਾਸਤੇ, ਖੇਡਾਂ ਵਾਸਤੇ, ਉਹ ਉਹਦੇ ਵਾਸਤੇ ਵੀ ਮੈਂ ਜਿਹੜਾ ਜੇਕਰ ਮੈਨੂੰ ਅ, ਸਾਡੀਆਂ ਵੋਟਰ ਵੀਰ ਭੈਣ ਭਰਾ ਮੈਨੂੰ ਅ, ਇੱਕ ਨੁਮਾਇੰਦਾ ਚੁਣਦੇ ਨੇ ਤਾਂ ਮੈਂ ਉਹਨਾਂ ਦੀ ਮੰਗ ਰੱਖੂੰਗਾ। ਉਚੇਚੇ ਤੌਰ ਤੇ ਮੈਂ ਅ, ਜਿਹੜੇ ਯੁਵਕ ਸੇਵਾਵਾਂ ਭਲਾਈ ਵਿਭਾਗ ਨੇ ਜਾਂ ਜਿੱਥੇ ਵੀ ਮੇਰੀ ਜ਼ਰੂਰਤ ਪੈਂਦੀ ਹੈ ਨੌਜਵਾਨ ਪੀੜ੍ਹੀ ਨੂੰ ਉੱਥੇ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਪਿੰਡ ਦੇ ਵਿੱਚ ਸਟੇਡੀਅਮ ਬਣਾਉਣੇ, ਪਿੰਡਾਂ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਨਸ਼ਾ ਤੋਂ ਰਹਿਤ ਕਰਕੇ ਉਹਨਾਂ ਨੂੰ ਖੇਡ ਕਿੱਟਾਂ ਦਵਾਉਣੀਆਂ ਤੇ ਅ, ਜਿਹੜੀਆਂ ਵੀ ਮਤਲਬ ਸਹੂਲਤਾਂ ਜਿਨ੍ਹਾਂ ਨੂੰ ਵੀ ਲੋੜ ਹੋਊਗੀ ਕਿਸੇ ਵੀ ਤਰ੍ਹਾਂ ਦੀ, ਬੇਸ਼ੱਕ ਉਹ ਅ, ਲਾਚਾਰ ਗਰੀਬਾਂ ਦੇ ਘਰ ਬਣਾਉਣ ਦੀ ਗੱਲ ਹੋਵੇ, ਛੋਟੇ ਕਿਸਾਨ ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰਨ ਦੀ ਗੱਲ ਹੋਵੇ, ਜਿੱਥੇ ਵੀ ਕਿਸੇ ਨੂੰ ਕਿਸੇ ਵੀ ਤੀ- ਅ, ਮਤਲਬ ਹਾਲਾਤਾਂ ਦੇ ਵਿੱਚੋਂ ਜਿਹੜੇ ਵੀ ਲੋਕ ਗੁਜ਼ਰ ਰਹੇ ਨੇ, ਉਹਨਾਂ ਨੂੰ ਉਸ ਵਿੱਚੋਂ ਕੱਢਣ ਦੀ ਮੈਂ ਹਰ ਹੀਲੇ ਮਦਦ ਕਰੂੰਗਾ।
ਕੀ ਅਪੀਲ ਕਰੋਗੇ ਜ਼ਿਆਦਾ ਤਰੀਕ ਨੂੰ?
ਮੈਂ ਸਮੁੱਚੇ ਪਿੰਡ ਗੁਰਨੇ ਕਲਾਂ, ਗੁਰਨੇ ਖੁਰਦ ਤੇ ਹਸਨਪੁਰ ਦੀਆਂ ਗੁਰਸਿੱਖ ਸੰਗਤਾਂ ਨੂੰ ਤੇ ਵੋਟਰ ਵੀਰ ਭੈਣ ਭਰਾਵਾਂ ਨੂੰ ਇਹ ਅਪੀਲ ਕਰਦਾ, ਕਿਉਂਕਿ ਨਿਮਾਣੇ ਦਾਸ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅ, ਬਹੁਤ ਲੰਬੇ ਅਰਸੇ ਤੋਂ ਬਾਅਦ ਸੇਵਾ ਕਰਨ ਦਾ ਇਹ ਮੌਕਾ ਦਿੱਤਾ ਹੈ, ਟਿਕਟ ਬਖਸ਼ੀ ਹੈ, ਤੇ ਹੁਣ ਮੈਂ ਸਾਰੇ ਹੀ ਉਮੀਦਵਾਰ ਦੇ ਵਜੋਂ ਆਪਣੇ ਵੋਟਰ ਵੀਰ ਭੈਣ ਭਰਾਵਾਂ ਤੋਂ ਨਿਮਰਤਾ ਸਹਿਤ ਨਿਮਾਣਾ ਜਿਹਾ ਹੋ ਕੇ ਪਹਿਲੀ ਵਾਰ ਅ, ਇਹਨਾਂ ਤੋਂ ਇੱਕ ਵੋਟ ਵੋਟ ਦੀ ਜਿਹੜੀ ਉਹ ਕੀਮਤੀ ਵੋਟ ਦੀ ਮੰਗ ਕਰ ਰਿਹਾ। ਮੈਨੂੰ ਆਸ ਹੈ ਕਿ ਵੱਡੀ ਗਿਣਤੀ ਦੇ ਵਿੱਚ ਸਾਰੇ ਹੀ ਸੂਝਵਾਨ ਵੋਟਰ ਵੀਰ ਭੈਣ ਭਰਾ ਮੈਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ, ਲੀਡ ਦੇ ਨਾਲ ਜਿਤਾ ਕੇ ਉਹ ਜਿਹੜੀ ਸੀਟ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਝੋਲੀ ਪਾਉਣਗੇ, ਤਾਂ ਕਿ ਮੈਂ ਉਹਨਾਂ ਦੇ ਹੱਕਾਂ ਦੀ ਆਵਾ- ਆਵਾਜ਼ ਬੁਲੰਦ ਕਰ ਸਕਾਂ, ਉਹਨਾਂ ਦੇ ਕੰਮ ਆ ਸਕਾਂ। ਹਰ ਦੁੱਖਾਂ ਸੁੱਖਾਂ ਦੇ ਵਿੱਚ ਮੈਂ ਉਹਨਾਂ ਦੇ ਨਾਲ ਖੜ੍ਹਾਂ।